ਇਹ ਕਿਲੇ ਇਹ ਪ੍ਰੋਜੈਕਟ ਨੇ ਆਏ ਕਿਹੜੇ ਇਹ ਕੰਮ ਨੇ ਆਏ 5 ਸਾਲ ਦਾ ਹੈ 90 ਇਹ ਇੱਕ ਵੀ ਬੰਦਾ ਸਾਡੇ ਅੰਡੇ ਤੇ ਸੀ ਜੋ ਇੱਕ ਵੀ ਵਜੀਰ ਜੈ ਸਾਰੇ ਮੁਖਮਤਰੀ ਸਾਹਿਬ ਕਦੇ ਦੇਖਿਆ ਵੀ ਉਹ ਆਪਣੇ ਘਰਾਂ ਚ ਬੈਠੇ ਰਹੇ ਸੜਕਾਂ ਤੇ ਰਹਿੰਦੇ ਸੀ ਲੋਹਾ ਚ ਜੁੜਦੇ ਆ ਲੋਹਾ ਦੇ ਕੰਮ ਕਰਦੇ ਆ ਉਸ ਕਰਕੇ ਜਦੋਂ ਮੁਕਤਲੀ ਹੋਈ ਪਈ ਆ ਕਿ ਕੀ ਪੀੜਾ ਪਈਆ ਬੰਨਿਆ ਵੀ ਅਸੀਂ ਕਰੀ ਜਾਈਏ ਕਿ ਕਰ ਮੰਬਰ ਪਾਰਲੀਮੈਂਟ ਰਵਰੀਤ ਸਿੰਘ ਮਿੱਟੂ ਵੱਲੋਂ ਅੱਜ ਨਜ਼ਰਬਾਤ ਕੀਤੇ ਜਾਣ ਨੂੰ ਲੈ ਕੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੂੰ ਉੱਥੇ ਦੂਜੇ ਪਾਸੇ ਰਵਰੀਤ ਸਿੰਘ ਮਿੱਟੂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਗੰਭੀਰ ਦੋਸ਼ ਲਗਾਏ ਹਨ ਉਹਨਾਂ ਨੇ ਕਿਹਾ ਕਿ ਉਹ ਡਰੀ ਹੋਏ ਤੇ ਉਹਨਾਂ ਦੀ ਸਰਕਾਰ ਦਾ ਵੇਲੇ ਕੀਤੇ ਗਏ ਕੰਮਾਂ ਨੂੰ ਆਪਣਾ ਬਣਾ ਕੇ ਉਦਘਾਟਨ ਕਰਨ ਦੇ ਵਿੱਚ ਲੱਗੀ ਹੋਈ ਹੈ ਜਿਸ ਦਾ ਸਖਤ ਸ਼ਬਦਾਂ ਦੇ ਵਿੱਚ ਜਵਾਬ ਦਿੰਦੇ ਹੋਏ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਆਖਿਆ ਕਿ ਕਾਂਗਰਸ ਨੇ ਆਪਣੇ 5 ਸਾਲ ਦੇ ਵਿੱਚ ਜੋ ਕੰਮ ਕੀਤੇ ਉਹਨਾਂ ਨੂੰ ਸਭ ਨੂੰ ਪਤਾ ਲੱਗ ਰਿਹਾ ਹੈ ਨੇ ਵੀ ਸਭ ਨੂੰ ਪਤਾ ਹੈ ਉੱਥੇ ਉਹਨਾਂ ਨੇ ਵੀ ਕਹਿ ਕੇ ਸਿਰਫ ਗੱਲਾ ਕਰਨ ਜੋਗੇ ਹਨ ਉਹਨਾਂ ਦੇ ਚੋਣਾ ਆ ਰਹੀ ਹੈ ਇਸ ਕਰਕੇ ਸਿਆਸੀ ਸਟੰਟ ਜੜੂ ਨਾਲ ਖੇਲੇ ਜਾ ਰਹੇ ਨੇ ਇਹਨਾਂ ਦੇ ਪੱਲੇ ਕੁਝ ਨਹੀਂ ਹੈ ਹਾਲਾਂਕਿ ਜਦੋਂ ਉਹਨਾਂ ਕੋ ਪੁੱਛਿਆ ਗਿਆ ਕਿ ਰਵਨੀਤ ਸਿੰਘ ਬਿੱਟੂ ਇੱਥੇ ਜਿੱਤਣ ਗਿਆ ਜਨ ਨਹੀਂ ਉਹਨਾਂ ਨੇ ਕਿਹਾ ਕਿ ਮੈਂ ਜੋਤਿਸ਼ੀ ਨਹੀਂ ਹਾਂ ਪਰ ਇੱਥੇ ਦੇ ਰੋਕਾ ਦਾ ਰੁਝਾਨ ਦੇਖਣ ਤੋਂ ਲੱਗਦਾ ਹੈ ਕਿ ਉਹਨਾਂ ਨੇ ਇੱਥੇ ਚਲੇ ਜਾਣਾ ਚਾਹੀਦਾ ਉੱਥੇ ਦੱਸਦੇ ਕਿ ਗੋਗੀ ਨੇ ਵੀ ਆਖਿਆ ਕਿ ਆਮ ਆਮ ਵੀ ਪਾਰਟੀ ਲੁਧਿਆਣੇ ਦੇ ਵਿੱਚ ਕੋਈ ਪੜਾਈ ਲਿਖਾਈ ਯੋਗ ਉਮੀਦਵਾਰ ਲੈ ਕੇ ਆਵੇ ਜੋ ਕਿ ਜ਼ਮੀਨੀ ਪੱਧਰ ਤੇ ਕੰਮ ਕਰਨ ਵਾਲਾ ਹੋਵੇ ਨਾ ਕਿ ਇਹਨਾਂ ਵਾング ਡਰਾਮੇਬਾਜੀ ਕਰਨ ਵਾਲਾ ਹੋਵੇ ਅਜਿਹਾ ਜਿਹੜਾ ਬਿਆਨ ਹੁਣ ਗੋਗੀ ਵਾਲਾ ਰਵਨੀਤ ਸਿੰਘ ਮਿੱੱਟੂ ਨੂੰ ਲੈ ਕੇ ਦੇ ਦਿੱਤਾ ਗਿਆ ਦੇਖੋ ਕਾਰਪੋਰੇਸ਼ਨ ਚ ਮੈਂ तकरीबन ਜਦੋਂ ਵੀ ਸ਼ਹਿਰ ਚੋਂ ਬਾਹਰ ਤਾਂ ਦੂਜੇ ਤੀਜੇ ਦਿਨ ਮੈਂ ਜ਼ਰੂਰ ਆਦਾ ਉਹਦਾ ਕਾਰਨ ਕਿ ਟਿਕਾ ਡਿਵੈਲਪਮੈਂਟ ਦੇ ਕੰਮ ਸਾਡਾ ਡਿਵੈਲਪਮੈਂਟ ਦਾ ਮੰਤਰ ਹੈ ਜਿੱਥੋਂ ਕਿ ਅਸੀਂ ਲੋਕਾਂ ਨੂੰ ਰਿਲੀਫ ਦੇਣੀ ਹੁੰਦੀ ਹੈ ਔਰ ਇੱਥੇ ਸਾਰੇ ਕੰਮ ਹੁੰਦੇ ਨੇ ਤੇ ਸਾਡਾ ਇਹ ਪਵਿੱਤਰ ਇੱਕ ਮੰਦਿਰ ਹੈ ਇਹ ਕਿਉਂਕਿ ਮੈਂ 20 22 ਸਾਹਿਬ ਦੇ ਕੋਲ ਚਾਰ ਵਾਰ ਤੱਕ ਕਾਉਂਸਲ ਹੋਇਆ ਮੈਂ ਪਰ 25 ਵਾਰ ਹੋਣਾ ਤੇ ਜੋ ਵੀ ਵਾਰ ਜੋ ਸਾਡੇ ਕ੍ਰਿਸ਼ਨਾ ਸਾਹਿਬ ਦੇ ਨਾਲ ਡਿਸਕਸ਼ਨ ਕਰਕੇ ਆਪਣੇ ਹਲਕੇ ਦੇ ਭੈਤਰੀ ਵਾਸਤੇ ਹਲਕਾ ਵੈਸਟ ਵਾਸਤੇ ਜੋ ਜੋ ਵੀ ਨਵੇਂ-ਨਵੇਂ ਡਿਵੈਲਪਮੈਂਟ ਦੇ ਕੰਮ ਜਾਂ ਕੁਝ ਹੋਰ ਉਹ ਸਾਰੇ ਡਿਸਕਸ ਕਰਨੇ ਹੋਏ ਆ ਹੋਣੇ 7 ਕਰੋੜ ਦੀ ਲਾਗਤ ਦੇ ਨਾਲ ਮੈਂ ਇਹ ਘਟਨਾ ਕਰਨ ਕਰਕੇ ਆਇਆ ਜਿਹੜੀਆਂ ਸਾਡੀਆਂ ਟ੍ਰੈਫਿਕ ਲਾਈਟਸ ਨੇ ਪੂਰੇ ਵਿਧਾਨੇ ਚ 40 ਤੇ 45 ਪੁਆਇੰਟਸ ਬਣਦੇ ਨੇ ਵਿੱਚੋਂ ਮੈਂ ਖੁਸ਼ਕਿਸਮਤ ਆਂ ਔਰ ਮੇਰਾ ਲੱਕ ਇਹਦਾ ਬਿਲਕੁਲ ਸਹਿਯੋਗ ਆ 44 ਪੁਆਇੰਟਾਂ ਤੇ ਤਕਰੀਬਨ 35 ਪੁਆਇੰਟ ਇਕੱਲੇ ਹਲਕਾ ਵੈਸਟ ਦੇ ਵਿੱਚ ਹੀ ਲੱਗੜ ਜਾ ਰਹੇ ਨੇ ਜਿਹੜੇ ਕਿ ਇੱਕ ਅਲੱਗ ਕਿਸਮ ਦੇ ਇਹ ਲਾਈਟਾਂ ਨੇ ਮਤਲਬ ਐਡਾਪਟਡ ਲਾਈਟਾਂ ਨੇ ਜਿੱਥੇ ਰਸ਼ ਹੋਏਗਾ ਉੱਥੋਂ ਆਟੋਮੈਟਿਕਲੀ ਸੈਂਸਰਸ ਨੇ ਤੁਹਾਨੂੰ ਟਾਈਮਿੰਗ ਬਤਾ ਦੇਣਾ ਜਿੱਦੋਂ ਕੱਟ ਹੋਏਗਾ ਉਦੋਂ ਟਾਈਮਿੰਗ ਘਟਾ ਦੇਣਾ ਔਰ ਇਹਦਾ ਸਾਰਾ ਕੰਟਰੋਲਡ ਜੁੜ ਜਿਹੜਾ ਇੱਥੇ ਸਾਡੇ ਡੀ ਜ਼ੋਨ ਚ ਟ੍ਰਿਪਲ ਸੀ ਸੈਂਟਰ ਹੈਗਾ ਜਿਹੜਾ ਇੱਥੇ ਹੈਗਾ ਇੱਕ ਲਗਾਤਾਰ ਆ ਰਿਹਾ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜੇ ਮੁਕੰਮਲ ਕੰਮ ਜਿਹੜੇ ਸਾਰੇ ਕੀਤੇ ਜਾਣਗੇ ਹੁਣ ਲੱਗਦਾ ਕਿ ਜਿਹੜੇ ਮੁਕੰਮਲ ਹੋ ਜਾਣਗੇ ਸਾਰੇ ਕੰਮ ਜਿਹੜੇ ਪੈਂਡਿੰਗ ਤੇ ਕੋ ਗੱਲੇ ਆ ਜਿੰਨੇ ਵੀ ਸਾਡੇ ਕੋਲ ਕੰਮ ਚੱਲ ਰਹੇ ਨੇ ਇਸ ਟਾਈਪ ਜੀ ਠੀਕ ਹੈ ਓਹੋ ਦੋ ਬਰ quarters ਹੋ ਚੁੱਕੇ ਨੇ ਤੇ ਸਾਰੇ ਸੰਵਿਧਾਨਕ ਤੌਰ ਤੇ ਜੋ ਵੀ ਮਨਜ਼ੂਰੀਆਂ ਹੁੰਦੀਆਂ ਨੇ ਉਹ ਲੈ ਕੇ ਹੀ ਅਸੀਂ ਉਹ ਕੰਮ ਸਾਰੇ ਸ਼ੁਰੂ ਕਰਦੇ ਹਾਂ ਤੇ तकरीबन 100 ਕਰੋੜ ਤੋਂ ਉੱਪਰ ਇੱਕ ਇਕੱਲਾ ਐਸਾ ਹਲਕਾ ਜਿਹੜਾ ਬੁਝਣਾ ਵੈਸਟ ਕਿਚ 100 ਕਰੋੜ ਤੋਂ ਉੱਪਰ ਮੇਰੇ ਇਕੱਲੇ ਹਲਕੇ 'ਚ ਕੰਮ ਹੋਇਆ ਨੇ ਉਸੀ ਦਾ ਮੈਂ ਧੰਨਵਾਦ ਕਰਦਾ ਆਪਣੀ ਆਵਾਜ਼ੀ ਪਾਰਟੀ ਸਰਕਾਰ ਦਾ ਸਮਾਰ ਸਕਦਾ ਸਰ ਕਾਂਗਰਸੀ ਸਵਾਲ ਖੜੇ ਕਰ ਰਹੇ ਨੇ ਮੈਂਬਰ ਪਾਰਲੀਮੈਂਟ ਹੋਣ ਚਾਹੇ ਜਾਂ ਸਾਫ ਤੋਂ ਵਿਧਾਇਕ ਵੀ ਇਸ ਦੀ ਦਲਵਾ ਰਹੇ ਕਹਿੰਦੇ ਕਿ ਕੰਮ ਉਹਨਾਂ ਦੀ ਸਰਕਾਰ ਵੱਲੋਂ ਸ਼ੁਰੂਆਤ ਹੋਈ ਉਹਨਾਂ ਦੇ ਵਰ ਟਾਈਮ ਦੇ ਉੱਤੇ ਜਿਹੜੇ ਨੇ ਲਿਆਂਦੇ ਗਿਆ ਨੇ ਪਰਦੀਦ ਘਟਨੇ ਜਿਹੜੇ ਆ ਉਹ ਆਮ ਆਦਮੀ ਪਾਰਦੀ ਯਾਰ ਕਿਹੜੇ ਹੈ ਪ੍ਰੋਜੈਕਟ ਲੈ ਆਏ ਕਿਹੜੇ ਹੈ ਕੰਮ ਲੈ ਆਏ 5 ਸਾਲ ਤਹੇ ਲੱਬੇ ਰੀ ਹੋਏ ਨਿਕਲ ਕੇ ਕੋਪਿਆ ਜੋ ਫ੍ਰੈਂਟ ਰੇ ਕਰਦੇ ਫਿਰਦੇ ਨੇ ਕਿਹੜੇ ਪ੍ਰੋਜੈਕਟ ਸੀ ਯਾਰ ਕਮਾਲ ਦੀ ਗੱਲ ਹੈ ਅਸੀਂ 1.5-2 ਸਾਲ ਤੋਂ ਸਾਡੇ 92 ਐਮਐਲਏ ਸਹਿਵਾ ਮਾਨਜੋਗ ਮਕੂਨ ਜੀ ਇੱਕ ਵੀ ਬੰਦਾ ਸਾਡਾ ਐਮਐਲਏ ਤੁਸੀਂ ਜਾਂ ਇੱਕ ਵੀ ਵਜ਼ੀਰ ਜਾਂ ਸਨੇ ਮੁੱਖ ਮੰਤਰੀ ਸਾਹਿਬ ਕਦੇ ਦੇਖਿਆ ਵੀ ਉਹ ਆਪਣੇ ਘਰਾਂ 'ਚ ਬੈਠੇ ਨੇ ਯਾਰ ਸੜਕਾਂ 'ਤੇ ਰਹਿਣੇ ਆ ਸੀ ਲੋਹਾ 'ਚ ਰਹਿਣੇ ਆ ਲੋਕਾਂ ਦੇ ਕੰਮ ਕਰਦੇ ਤੇ ਉਹ ਚੀਜ਼ ਇਹਨਾਂ ਤੋਂ ਫਿਰ ਬਰਦਾਸ਼ਤ ਨਹੀਂ ਹੋ ਰਹੀ ਕਿਉਂਕਿ ਸਾਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਮਟੀਰੀਅਲ ਦੱਸਿਆ ਸੀ ਜਿਵੇਂ ਇਹ ਕਿਸ ਤਰੀਕੇ ਦਾ ਮਟੀਰੀਅਲ ਆ ਉਹ ਮਟੀਰੀਅਲ ਹੁਣ ਇਹਨਾਂ ਨੂੰ ਦਿਖ ਰਿਹਾ ਵੀ ਇਹ ਮਟੀਰੀਅਲ ਇਹ ਸੋਲਿਡ ਮਟੀਰੀਅਲ ਅੰਬੂਜਾ ਸੀਮੈਂਟ ਵਾਲਾ ਹੀ ਮਟੀਰੀਅਲ ਆ ਜਿਹੜਾ ਕਿ ਉਖੜ ਨਾਲੇ ਉਸ ਕਰਕੇ ਇਹਨਾਂ ਨੂੰ ਹੁਣ ਤਕਲੀਫ ਹੋਈ ਪਈ ਆ ਠਿੱਡੀ ਪੀੜਾ ਪਈਆਂ ਪਈਆਂ ਵੀ ਅਸੀਂ ਕਰੀਏ ਕੀ ਜਾਈਏ ਕਿੱਧਰ ਬਿਲ੍ਹਾ ਅਸਵਾ ਚਲ ਜੋ ਉੱਥੇ ਇਹਨਾਂ ਕੋ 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 ਜਿਮਾਵਣੀ 2 ਮਿੰਟ ਗੱਲ ਕਰਕੇ ਭੁੰਜੇ ਵਹਿ ਜਾਂਦੇ ਨੇ ਜਿਵੇਂ ਮਤਲਬ ਵਿਦਵਾਨ ਸਭਾ ਨੂੰ ਇਹਨਾਂ ਨੇ ਕੋ ਮਜ਼ਾਕ ਬਣਾ ਕੇ ਰੱਖਿਆ ਜੋ ਕਿ ਸਾਡੀ ਪੰਜਾਬ ਦੀ ਪਵਿੱਤਰ ਮਹਾਪੰਚਾਇਤ ਉੱਥੇ ਆ ਕੇ ਤੁਸੀਂ ਖਲਲ ਪਾਣਿਓ ਕਹਦੇ ਤੁਸੀਂ ਪੰਜਾਬ ਦੇ ਏਡੇ ਏਡੇ ਸੰਜੀਦੀ ਵਾਲੇ ਸਾਡੇ ਮਸਲੇ ਚੱਲਦੇ ਹੁੰਦੇ ਆ ਉੱਥੇ ਲੋਕ ਆ ਕੇ ਜਿਹੜੇ 12 15 ਰਹਿ ਗਏ ਨੇ ਟੋਟਰੂ ਇਹ ਉੱਥੇ ਆ ਕੇ ਜਿਓ ਇਹ ਰੌਲਾ ਪਾਉਣ ਲੱਗਦੇ ਨੇ ਜੋ ਰੌਲਾ ਪਾਉਣ ਲੱਗਦੇ ਨੇ ਅਖੀਰ ਚ ਜਿੰਦਾਬਾਦ ਮੁਰਦਾਬਾ ਜਿੰਦਾਬਾਦ ਮੁਰਦਾਬਾ ਇਸ ਤੋਂ ਇਲਾਵਾ ਇਹਨਾਂ ਕੋ ਕੋਈ ਪੰਜਾਬ ਦੇ ਲਈ ਨਾਰਾ ਹੀ ਨਹੀਂ ਹੈ ਤੇ ਇਸ ਕਰਕੇ ਕੁਝ ਨਹੀਂ ਆਇਆ ਹੁਣ ਇਹ ਬਿਲਕੁਲ ਬੀਤੀ ਬਾਤ ਹੋ ਚੁੱਕੀ ਨੇ ਆਊਟਡੇਟਡ ਲੋਗਾਂ ਨੇ ਇਹਨਾਂ ਨੂੰ ਕਰ ਦਿੱਤਾ ਹੈਗਾ ਤੇ ਬਾਕੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਮਾਨ ਸਾਹਿਬ ਦੇਖੋ ਦਿਨ ਰਾਤ ਅਸੀਂ ਕੰਮ ਕਰਦੇ ਹਾਂ ਨੌਕਰੀਆਂ ਲਗ ਰਹੀਆਂ ਨੇ ਬੀਜਪੀ ਤੇ ਵੀ ਸਵਾਲ ਮਾਰੇ ਕੀਤੇ ਜਾ ਰਹੇ ਨੇ ਅਰਵਿੰਦ ਕੇਜਰੀਵਾਲ ਲੋਕ ਉਹ ਕਹਿੰਨੇ ਨੇ ਕਿ ਸਾਡੇ ਵਿਧਾਇਕਾਂ ਨੂੰ ਪੰਜਾਬ ਦੇ ਵਿੱਚ ਲਗਾਤਾਰ ਕਾਲਸ ਆ ਰਹੀਆਂ ਨੇ ਉਹਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੱਲੇ ਆ ਗੁਰਦੀਆ ਮਕਬਾ ਸਾਡੇ ਕੇਜਲ ਸਾਹਮਣੇ ਕਿਹਾ ਬਿਲਕੁਲ ਸਹੀ ਕਿਹਾ ਕਿਉਂਕਿ ਸਾਡੇ ਕਈ ਐਮਐਲਏ ਇੱਦਾਂ ਦੇ ਫੋੜਾ ਆ ਰਹੇ ਜਿਹਦੇ ਵਿੱਚ ਕਿਹਾ ਗਿਆ ਵੀ ਤੁਸੀਂ ਅੱਧਰ ਆ ਜਾਓ ਮਤਲਬ ਹਰ ਤਰ੍ਹਾਂ ਦਾ ਲਾਲਚ ਦਿੱਤਾ ਗਿਆ ਸਿਆਸੀ ਲਾਲਚ ਵੀ ਦਿੱਤਾ ਗਿਆ ਮਿੱਟੀ ਵੀ ਦਿੱਤੀ ਮਤਲਬ ਹਰ ਤਰ੍ਹਾਂ ਦਾ ਤੁਹਾਨੂੰ ਕੋਈ ਆਇਆ ਤੁਹਾਨੂੰ ਪ੍ਰੋਪੋਜ਼ ਕੀਤਾ ਗਿਆ ਨਹੀਂ ਮੈਨੂੰ ਕੋਈ ਨਹੀਂ ਕਰ ਸਕਦਾ ਮੈਂ ਤਾਂ ਰੱਬ ਹੀ ਕਾਲ ਕਰੂਗਾ ਜਿੱਧਰ ਕਰੂਗਾ ਬਾਕੀ ਮੈਂ ਨਾ ਜੀ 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 ਪੀ ਜੇ ਵਾਲੇ ਫੋਨਾਂ ਤੇ ਵਿੱਚ ਮੈਂ ਆਉਣ ਵਾਲਾ ਹਾਂ ਅਜੇ ਇੱਕ ਪਾਸੇ ਤੇ ਦੂਜੇ ਐਮਐਲਏ ਦੀ ਗ੍ਰੀਪ ਕਰੇ ਉੱਥੇ ਦੂਜੇ ਪਾਸੇ ਜਿਹੜਾ ਆਪਣੀ ਹਰਿਆਣਾ ਦੇ ਵਿੱਚ ਸਰਕਾਰ ਜਿਹੜੀ ਆ ਕਿਦਰਾ ਕਿਤੇ ਮਨੋਹਰ لال ਖੱਤਰ ਨੇ ਜਿਹੜਾ ਅਸਤੀਫਾ ਦੇ ਦਿੱਤਾ ਹੈ ਮੰਤਰੀਆਂ ਸਮੇਤ ਮੰਤਰੀਆਂ ਸਮੇਤ ਹੂੰ ਨਵੇਂ ਬਸੋਦੇ ਉਹ ਦੇਖੋ ਮੈਂ ਤੁਹਾਨੂੰ ਦੱਸਿਆ ਜਿਹਾ ਨਾ ਕਾਟੋਕਲਿਸਟ ਨਾਲ ਹੀ ਹੋਇਆ ਇਹਨਾਂ ਸਾਰੇ ਭਾਵੇਂ ਭਾਜੀਪੀ ਆ ਭਾਵੇਂ ਕਾਂਗਰਸ ਆ ਭਾਵੇਂ ਕਾਂਦੀ ਨਾਲ ਕਿਸੇ ਚ ਵੀ ਤੁਸੀਂ ਦੇਖ ਲਓ ਉਹ ਸਭ ਕੁਰਸੀ ਦੀ ਦੌੜ 'ਚ ਲੱਗੇ ਨੇ ਵੀ ਕਿਸੇ ਤਰੀਕੇ ਨਾਲ ਅਸੀਂ ਫੜੇ ਫਿਰਦੇ ਨੇ ਵੀ ਤੁਸੀਂ ਆਊਟ ਡੇਟਡ ਹੋ ਗਏ ਹੋ ਲੋਕਾਂ ਦੀ ਪਸੰਦ ਹੋਰ ਆ ਤੁਸੀਂ ੱੱਕੇ ਨਾਲ ਜਿਵੇਂ ਆਪਾਂ ਕਿਸੇ ਕੱਪੜੇ ਦੀ ਦੁਕਾਨ ਤੇ ਜਾਨਨੇ ਆ ਸੇਲ ਮੈਂ ਬਾਰ-ਬਾਰ ਥਾਣ ਛੁੱਟ ਕੇ ਕੱਪੜੇ ਦੀ ਆ ਹੀ ਭੈਂਜੀ ਲੋ ਇਹਦਾ ਬੜੀ ਡਿਮਾਂਡ ਆ ਭੈਂਜੀ ਆ ਹੀ ਲੋ ਇਹਦੀ ਬੜੀ ਡਿਮਾਂਡ ਆ ਇਹ ਮਤਲਬ ਇਹ ਉਹ ਸੇਲ ਵੈਨੀਆਂ ਕਰ ਰਹੇ ਨੇ ਹੁਣ ਮਤਲਬ ਇਸ ਤੋਂ ਇਲਾਵਾ ਮੇਰਾ ਖਿਆਲ ਇਹ ਨਾਲ ਕੋਈ ਕੁਝ ਨਹੀਂ ਕਰ ਬਾਲ ਜਿਹੜਾ ਨੇ ਦੁਕਾਨ ਚਾਗਾ ਸੌਦਾ ਪੁਰਾਣਾ ਹੋ ਚੁੱਕਿਆ ਐਕਸਪਾਇਰ ਹੋ ਚੁੱਕਿਆ ਤੇ ਇਸ ਕਰਕੇ ਇਹਨਾਂ ਦਾ ਸੌਦਾ ਹੋ ਗਿਆ ਲੱਗਦਾ ਨਹੀਂ ਕੋਈ ਜਿੱਤੇ ਅੱਜ ਕਿ ਲੁਧਿਆਣੇ ਤੋਂ ਕੋਈ ਬਾਕੀ ਜੋਸ਼ੀ ਤਾਂ ਹੈ ਨਹੀਂਗਾ ਠੀਕ ਆ ਨਾ ਮੈਂ ਉਹਦਾ ਕੋਈ ਵੇਖਿਆ ਹੋਇਆ ਹਾਂ ਪਰ ਜੋ ਲੋਕਾਂ ਦਾ ਅੱਜ ਵੀ ਰੇਡ ਦੇ ਵਿੱਚ ਵਿਊ ਆ ਉਹ ਬਹਿਨ ਕਹਿੰਦਾ ਸਾਰੇ ਲੋਕ ਕਹਿੰਦੇ ਨੇ ਇਸ ਕਰਕੇ ਜਵਾਬ ਨੂੰ ਆਪਣੀ ਇੱਜ਼ਤ ਬਚਾ ਕੇ ਮੇਰੇ ਸਾਹਮਣੇ ਉੱਥੋਂ ਪੁੱਛ ਕਰ ਜਾਣਾ ਚਾਹੀਦਾ ਜਾਂਚੀ ਬਿਹਤਰੀ ਹੈ ਅਰੇ ਸਰ ਲੋਕ ਸਭਾ ਚੋਣਾਂ ਦਾ ਕੱਲ੍ਹ ਗਾਠ ਕੀਤਾ ਗਿਆ ਕਬੱਡੀ ਰੈਲੀ ਜਿਹੜੀ ਕੀਤੀ ਗਈ ਹੈ ਜਿਸ ਦੇ ਵਿੱਚ ਖੁਦ ਦਿੱਲੀ ਦੇ ਜਿਹੜੇ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲੂ ਵੀ ਪਹੁੰਚੇ ਸਨ ਸਰ ਤਦੋਂ ਤੱਕ ਜਿਹੜੇ ਨੇ ਕੈਂਡੀਡੇਟਾਂ ਦੀ ਅਨਾਉਂਸ ਹੋ ਗਈ ਲੁਧਿਆਣਾ ਵਾਸਤੇ ਕੋਈ ਗੱਲਬਾਤ ਨਹੀਂ ਜਿਹੜੀ ਸਾਡੇ ਹਾਈ ਕਮਾਡ ਦੇ ਫੈਸਲੇ ਨੇ ਬਹੁਤ ਜਲਦੀ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਹਫਤੇ 10 ਦਿਨਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਵੱਲੋਂ ਹਾਈ ਕਮਾਡ ਨੇ ਕੈਂਡੀਡੇਟ ਦੇਣੇ ਆ ਅੱਛੇ ਕੈਂਡੀਡੇਟ ਦੇਾਂਗੇ ਦਿੱਤਣ ਵਾਲੇ ਦੇਾਂਗੇ ਕੰਮ ਕਰਨ ਵਾਲੇ ਦੇਾਂਗੇ ਲੋਕਾਂ 'ਚ ਰਹਿਣ ਵਾਲੇ ਦੇਾਂਗੇ ਮਤਲਬ ਅਖਬਾਰੀ ਲੀਡਰ ਨਹੀਂ ਪੋਸਟ ਲੀਡਰ ਨਹੀਂ ਸਿਰਫ ਜ਼ਮੀਨੀ ਪੱਧਰ ਤੇ ਚੱਲਣ ਵਾਲੇ ਲੋਕ ਜਿਹੜੇ ਹੋਣਗੇ ਔਰ ਜੋ ਲੋਕਾਂ ਨੂੰ ਪਿਆਰ ਕਰਦੇ ਉਹਨਾਂ ਦੇ ਲੋਕ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਣਗੇ ਔਰ ਲੋਕਾਂ ਦੀ ਪਸੰਦ ਹੋਣਗੇ ਉਹੀ ਆਮ ਆਦਮੀ ਪਾਰਟੀ ਚੋਣਾਂ ਚ ਚੀਜ਼ਾਂ ਸਰ ਤੁਹਾਡੇ ਤੋਂ ਵੀ ਰਿਪੋਰਟ ਮੰਗੀ ਗਈ ਹੈ ਕਿ ਕੌਣ ਕੈਂਡੀਡੇਟ ਜਿਹੜਾ ਬਾਜੀ ਹੋ ਸਕਦਾ ਨਹੀਂ ਨਹੀਂ ਸਾਡੇ ਤੋਂ ਇਦਾਂ ਨਹੀਂ ਲੰਦਾ ਹੈਗਾ ਬਾਕੀ ਪਾਰਟੀ ਦਾ ਆਪਣਾ ਹਾਈ ਕਮਾਂਡ ਅਸੀਂ ਤਾਂ ਰਿਪੋਰਟਾਂ ਦੇ ਨਾਲੇ ਕੰਮ ਹੁੰਦੇ ਐਸ ਤਰ੍ਹਾਂ ਦੇ ਛੋਟੇ ਸਪਾਈ ਆ ਵਲੰਟੀਅਰ ਆ ਆਮ ਆਦਮੀ ਪਾਰਟੀ ਦੇ ਔਰ ਜੋ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਵੀ ਫੋਟੇ ਕਰਦੇਗੇ ਨਵਾਜੇਗੀ ਸاسي ਤੰਦ ਮਰਤ ਧੰਨਵਾਦ ਉਸ ਲਈ ਇਹ ਨੂੰ ਜਿਤਾ ਕੇ ਕੇਜੀਵਾਲ ਸਾਹਿਬ ਔਰ ਮਾਲ ਸਾਹਿਬ ਦੀ ਝੋਲੀ ਚ ਸੀਟ ਪਾਵਾਂਗੇ ਲੁਧਿਆਣਾ ਕੱਲੇ ਆ ਜੇ ਕੋਈ ਗਲਤ ਹਰਕਤਾਂ ਕਰੂਗਾ ਤੇ ਨਜ਼ਰਬੰਦੀ ਹੋਣਗੇ ਨਾ ਜੇ ਤੁਸੀਂ ਲਾਅ ਐਂਡ ਆਰਡਰ ਨੂੰ ਡਿਸਟਰਬ ਕਰੋਗੇ ਔਰ ਬਿਲਕੁਲ ਲੋਕ ਜੋ ਪੀਸਫੁਲੀ ਆਪਣਾ ਕੰਮ ਕਰ ਰਹੇ ਨੇ ਉਹਦੇ ਜਾ ਕੇ ਆਪਣੀ ਸ਼ੋਰਤ ਚਮਕਾਓ ਝੂਠੀ ਤਾਂ ਉਹਦੇ ਵਿੱਚ ਤਾਂ ਫਿਰ ਲਾਅ ਐਂਡ ਆਰਡਰ ਨੇ ਤਾਂ ਇਹ ਕੰਮ ਕਰਨਾ ਹੀ ਕਰਨਾ ਇਹ ਨਜ਼ਰਬੰਦ ਤਾਂ ਮੇਰੇ ਹਿਸਾਬ ਨਾਲ ਤਾਂ ਪਹਿਲੀ ਨਜ਼ਰਬੰਦ ਲੋਕਾਂ ਨੇ ਕੀਤਾ ਹੋਇਆ ਤੇ ਹੁਣ ਆਪਣੇ ਆਪ ਦੀਆਂ ਅੱਖਾਂ ਖੋਲ ਕੇ ਜੇ ਨਜ਼ਰ ਲੋਕਾਂ ਨੂੰ ਦਿਖਾਉਣੀ ਚਾਹੁੰਦੇ ਨੇ ਆਪਣੀ ਜਿਹੜਾ ਕਹਿੰਦਾ ਉਹ ਅੱਜ ਦੀ ਦੇਚ ਮੁਮਕਨ ਨਹੀਂ ਹੈ ਕੀ ਲੱਗਦਾ ਜੀ ਲਗਾਤਾਰ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਤਾਲਾਬੰਦੀ ਹੋਈ ਆ ਤਾਂ ਹੁਣ ਉਹਨਾਂ ਨੂੰ ਹੀ ਕਰ ਦੇ ਅੰਦਰ ਨਹੀਂ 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 ਭੈ ਤਾਂ ਦੇਖੋ ਪਿਛਲੀ ਵਾਰ ਵੀ ਇਹੀ ਕਿਹਾ ਸੀ ਆਪਣੇ ਘਰ ਦੇ ਤਾਲੇ ਖੋਲ ਲੈਣਾ ਯਾਰ ਜੀ ਘਰ ਦੇ ਤਾਲੇ ਤਾਂ ਬੰਦ ਕੀਤੇ ਹੋਏ ਨੇ ਜਿੱਥੇ ਲੋਕਾਂ ਨੇ ਆ ਕੇ ਆਪਣੇ ਮੈਂਬਰ ਪਾਰਲੀਮੈਂਟ ਨੂੰ ਆਪਣੀ ਦੁੱਖ ਤਕਲੀਫਾਂ ਦੱਸਣੀਆਂ ਹੁੰਦੀਆਂ ਜੀ ਉੱਚਾ ਤੁਸੀਂ 60 60 70 70 99 ਖੜੇ ਕਰਕੇ ਸਕਿਉਰਟੀ ਵਾਲੇ ਆਪਦੇ ਕੈਮਰੇ ਲਗਾ ਦੇ ਉੱਤੇ ਕਾ ਚਿੜੀ ਵੀ ਨਹੀਂ ਫੜਕ ਸਕਦੀ ਤੇ ਬੰਦੇ ਨੇ ਕੀ ਜਾਣਾ ਤੇ ਜਿਹੜਾ ਪਬਲਿਕ ਫਿਗਰ ਬੰਦਾ ਅਸੀਂ ਆ ਦੇਖੋ ਸੜਕਾਂ ਤੇ ਤੁਰੇ ਫਿਰਦੇ ਆ ਇਕੱਲੇ ਸਾਨੂੰ ਕਾਦੀ ਟੈਨਸ਼ਨ ਹੈ ਜਿਹੜੇ ਲੋਕ ਮਿਲਦੇ ਆ ਦਫਤਰ ਜਾਂਦੇ ਆ ਦਫਤਰ ਜਿਹੜੇ ਜਿਹੜੇ ਲੋਕ ਮਿਲਦੇ ਨਾਲ ਨਾਲ ਉਹਨਾਂ ਦੀਆਂ ਮੁਸ਼ਕਲਾਂ ਵੀ ਹੱਲ ਕਰਦੇ ਜਾਂਦੇ ਹੈਗੇ ਉਹ ਕਹਿੰਦੇ ਆ ਸਾਰੇ ਸਮਾਗਮ ਕੈਨਸਲ ਕਰਨੇ ਪਏ ਸਮਾਗਮ ਕਿਹੜੀ ਸੀ ਉਹਨਾਂ ਦੇ ਭੋਗ ਭੂਵੀ ਹੁੰਦੇ ਨੇ ਕਿਉਂਗਾ ਬਾੜੇ ਮੋਟੇ ਤੇ ਕੋਈ ਗੱਲ ਨਹੀਂ ਹੁੰਦਾ ਵੈਸੇ ਵੀ ਕਿਹੜਾ ਕਿਤੇ ਜਾਂਦੇ ਸ਼ੋਭ ਮਦਈ ਭੇਜਦੇ ਸੀਗੇ ਤੇ ਸਮਾਗਮ ਇਹਨਾਂ ਦੇ ਕੋਈ ਏਡੇ ਤਾਂ ਸਲਤ ਸਵਾਗਤ ਤਾਂ ਜਾਂ ਕੋਈ ਰਾਜਨੀਤੀ ਦੀਆਂ ਪੱਟੀਆਂ ਰੈਲੀਆਂ ਤਾਂ ਹੈ ਨਹੀਂ ਜਿਹੜੇ ਇਹਨਾਂ ਦੇ ਕੋਈ ਨੁਕਸਾਨ ਹੋਇਆ ਹੈ ਇਸ ਕਰਕੇ ਕੋਈ ਗੱਲ ਨਹੀਂ ਆਰਾਮ ਪਹਿਲਾਂ ਵੀ ਇਹਨਾਂ ਨੇ 5 ਸਾਲ ਕੀਤਾ ਹੋਰ ਆਰਾਮ ਤੋਂ ਦੇ ਨਾਲ ਬਾਹਰ ਨਾ ਮਿਲ ਗਿਆ ਹੈ ਉਹ ਕਹਿੰਦੇ ਸਰਕਾਰ ਡਰੀ ਹੋਈ ਆ ਤਾਂ ਨਜ਼ਰ ਬੰਦ ਕਰ ਦੇ ਕਰ ਰਿਆ ਸਰਕਾਰ ਨਾ ਕਦੇ ਤੇ ਤੋਂ ਡਰੀ ਆ ਨਾ ਸਰਕਾਰਾਂ ਡਰਦੀਆਂ ਆਉਂਦੀਆਂ ਨੇ ਇੱਕ ਬਹੁਤ ਵੱਡਾ ਬਿਆਨ ਆ ਠੀਕ ਆ ਤੇ ਕੋਈ ਹਉਆ ਨਹੀਂ ਐ ਵੀਰ ਤੋਂ ਕੋਈ ਡਰੂਗਾ ਜੀ ਲੋਡ ਅਡਰ ਨੂੰ ਮਟੇਰ ਦਾ ਉਦਘਾਟਨ ਕਰਨ ਚੱਲੇ ਸੀ ਉਦਘਾਟਨ ਕਰਨ ਕਿਸ ਚੀਜ਼ ਦਾ ਉਦਘਾਟਨ ਕਹਿੰਦੇ ਕੋਈ ਉਦਘਾਟਨ ਕਰਨ ਚੱਲੇ ਕਿਹੜਾ ਉਦਘਾਟਨ ਕਰਨ ਚੱਲੇ ਕਹਿੰਦੇ ਕੋਈ ਉਦਘਾਟਨ ਤੇ ਚੱਲੇ ਸੀ ਤੇ ਪਾਰੀ ਗਿੰਤੀ ਚ ਪੁਲਿਸ ਲਗਾਤੀ ਘਰ ਦੇ ਬਾਹਰ ਗੇਟ ਨੂੰ ਬੰਦੀ ਕੀਤੀ ਕਿਹੜੇ ਉਦਘਾਟਨ ਤੇ ਕਿਹੜੇ ਕੀ ਆ ਮੈਨੂੰ ਤਾਂ ਇਹ ਗੱਲ ਹੀ ਨਹੀਂ ਸਮਝ ਲੱਗਦੀ ਮੈਨੂੰ ਜੀ ਇਹ ਤਾਂ ਸਿਰਫ ਸਿਰਫ ਆਪਣੀ ਸ਼ੋਹਰਤ ਲੈਣ ਵਾਸਤੇ ਹੁਣੇ ਇਦਾਂ ਦੀ ਹਰਕਤ ਕਰਦੇ ਵੀ ਮੈਂ ਲਾਈਮ ਲਾਈਟ ਰਵਾ ਲੋਗਾ ਚ ਰਹਾ ਲੋਗਾ ਜਿ ਬੈਠਾ ਤੇ ਲੋਕ ਮੇਰਾ ਟੀਵੀ ਤੇ ਸੁਣਨ ਮੈਨੂੰ ਸਿੰਮਤੀ ਦੇਣ ਪਰ ਜਿੰਨੇ 10 ਸਾਲ ਕੁਛ ਨਹੀਂ ਲੋਕਾਂ ਅਰਦੀ ਸਿਵਤੀ ਦਿੱਤੀ ਤੇ ਹੁਣ ਲੋਕ ਵੀ ਆਪਣੇ ਫੈਸਲੇ ਵਿਚਾਰ ਬਣਾਈ ਬੈਠੇ ਨੇ ਜੋ ਹੋਣਾ ਹੋ ਰੌਣ ਵਾਲੀਆਂ ਲੋਕ ਸਭਾ ਚੋਣਾਂ ਚ ਸਾਰੇ ਰਿਜ਼ਲਟ ਸਾਹਮਣੇ ਆ ਜਾਣੇ ਹੈਗੇ ਇਸ ਕਰਕੇ ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ